ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਪੰਡੋਰਾ, ਕਹਾਣੀਕਾਰ ਨੇ ਜੀ ਮੇਜਰ ਮੰਗਟ। ਸਤਵੀਰ ਨੂੰ ਨੀਂਦ ਨਹੀਂ ਸੀ ਆ ਰਹੀ। ਦਿਨ ਵੇਲੇ ਦ੍ਰਿਸ਼ ਅੱਖਾਂ ਅੱਗੇ ਸਾਕਾਰ ਹੁੰਦੇ ਨੇ। ਨੀਂਦ ਦੀਆਂ ਗੋਲੀਆਂ ਵੱਲ ਜਾਂਦਾ ਜਾਂਦਾ ਹੱਥ ਫੇਰ ਰੁਕ ਜਾਂਦਾ। ਪਤੀ ਦੇ ਘੁਰਾੜੇ ਲਗਾਤਾਰ ਜਾਰੀ ਨੇ। ਅਕਸਰ ਸ਼ਰਾਬ ਦੇ ਨਸ਼ੇ 'ਚ ਉਹ ਅਜੀਬ ਜਿਹੀਆਂ ਆਵਾਜ਼ਾਂ ਵਾਲੇ ਘਰਾੜੇ ਮਾਰਦਾ। ਤੀਵੀਂ ਕਿਹੜੇ ਖੂਹ 'ਚ ਜਾ ਪਏ, ਸਤਵੀਰ ਸੋਚਦੀ। ਇਹ ਤਾਂ ਪੈ ਗਿਆ ਡੱਫ ਕੇ, ਇਉਂ ਭਲਾ ਮਸਲੇ ਹੱਲ ਹੋ ਜਾਣਗੇ? ਕੁੜੀ ਪਤਾ ਨਹੀਂ ਕਿੱਥੇ ਆ, ਘਰ ਨੂੰ ਰਾਤ ਆਊ ਵੀ ਜਾਂ ਨਹੀਂ। ਇਸ ਰੱਬ ਦੇ ਬੰਦੇ ਨੂੰ ਭਲਾ ਹੈ ਕੋਈ ਫਿਕਰ? ਕਬੂਤਰ ਦੇ ਅੱਖਾਂ ਮੀਚਣ ਨਾਲ ਖਤਰਾ ਟਲ ਤਾਂ ਨਹੀਂ ਜਾਣਾ। ਇਉਂ ਭਗੌੜੇ ਹੋ ਕੇ ਭਲਾ ਕਿਵੇਂ ਸਰਜੂ? ਉਹ ਸੋਚੀ ਜਾ ਰਹੀ ਸੀ। ਪਰਸ 'ਚ ਪਈ ਡੱਬੀ ਨੂੰ ਉਹਨੇ ਕਈ ਵਾਰ ਛੋਹਿਆ। ਕਿੰਨਾ ਚਾਅ ਸੀ ਉਹਨੂੰ ਧੀ ਨੂੰ ਆਪਣਾ ਬਰਥਡੇ ਗਿਫਟ ਦੇਣ ਦਾ। ਉਹ ਕੰਮ ਤੋਂ ਮੁੜਦੀ ਇਸੇ ਕਰਕੇ ਸਕੁਏਅਰ ਵਨ ਮਾਲ ਖੜ੍ਹ ਕੇ ਆਈ ਸੀ, ਪਰ ਉਹਨੇ ਫੋਨ ਚੈੱਕ ਕੀਤਾ, ਕੋਈ ਟੈਕਸਟ ਮੈਸੇਜ ਨਹੀਂ ਸੀ। ਉਹ ਫੋਨ ਦੀ ਰਿੰਗ ਉਡੀਕਦੀ ਰਹੀ, ਪਰ ਕੋਈ ਫੋਨ ਨਾ ਵੱਜਿਆ। ਰਾਤ ਦੇ ਗਿਆਰਾਂ ਵੱਜਣ ਵਾਲੇ ਸਨ। ਬੀਬੀ ਦੇ ਖੰਘੂਰੇ ਦੱਸਦੇ ਸੀ ਕਿ ਉਹ ਵੀ ਅਜੇ ਨਹੀਂ ਸੁੱਤੀ। ਉਹਦਾ ਦਿਲ ਕਰਦਾ ਸੀ ਕਿ ਕਿਤੇ ਘਰ ਛੱਡ ਕੇ ਉਹ ਦੌੜ ਜਾਵੇ, ਪਰ ਜਾਵੇ ਕਿੱਥੇ? ਦ੍ਰਿਸ਼ ਹੋਰ ਵੀ ਗੂੜ੍ਹੇ ਹੋਣ ਲੱਗੇ। ਮੈਂ ਆਪਣੇ ਜਨਮ ਦਿਨ 'ਤੇ ਫਰੈਂਡਸ ਨਾਲ ਬਾਹਰ ਜਾਣਾ ਮੰਗਦੀ ਆਂ। ਆਪਣੇ ਡੈਡ ਨੂੰ ਪੁੱਛ ਲੈ, ਸਤਵੀਰ ਨੇ ਜਵਾਬ ਦਿੱਤਾ। ਤੁਸੀਂ ਮੇਰੇ 'ਤੇ ਯਕੀਨ ਕਿਉਂ ਨਹੀਂ ਕਰਦੇ? Why? I am adult now, nineteen years old, Maggie ਪੂਰੇ ਗੁੱਸੇ 'ਚ ਬੋਲਦੀ ਰਹੀ। ਉਹਨੇ ਫਰੈਂਡਸ ਦੇ ਕਹਿਣ 'ਤੇ ਹੀ ਕਿਸੇ ਨਾਈਟ ਕਲੱਬ 'ਚ ਆਪਣੀ ਪਾਰਟੀ ਰੱਖੀ ਸੀ। ਇਹ ਤੋਂ ਬਾਅਦ ਉਹਦੀ ਟੀਨਏਜ ਸਮਾਪਤ ਹੋ ਜਾਣੀ ਸੀ। ਇਹ ਸਪੈਸ਼ਲ ਸੈਲੀਬ੍ਰੇਸ਼ਨ ਸੀ, ਜਿਹਦਾ ਖਰਚਾ ਵੀ ਉਹਨੇ ਆਪ ਦੀ ਕਮਾਈ 'ਤੇ ਕਰਨਾ ਸੀ। ਫਿਰ ਘਰਦਿਆਂ ਨੂੰ ਕੀ ਤਕਲੀਫ ਸੀ, ਉਹਨੂੰ ਸਮਝ ਨਹੀਂ ਸੀ ਆ ਰਹੀ। ਦਾਦੀ ਮਾਂ ਦੀ ਇੱਕੋ ਰੱਟ ਸੀ ਕਿ ਜੇ ਬਹੁਤਾ ਕਰਦੀਆਂ ਤਾਂ ਗੁਰਦੁਆਰੇ ਜਾ ਕੇ ਉਵੇਂ ਅਰਦਾਸ ਕਰਵਾ ਕੇ ਜਨਮ ਦਿਨ ਮਨਾ ਲਓ, ਜਿਵੇਂ ਇਹਦਾ ਸਵੀਟ ਸਿਕਸਟੀਨ ਮਨਾਇਆ ਸੀ। ਵੈਸੇ ਵੀ ਉਹਦੀ ਸੱਸ ਅਜਿਹੀਆਂ ਗੱਲਾਂ ਦੇ ਹੱਕ ਵਿੱਚ ਨਹੀਂ ਸੀ। ਇਹਨਾਂ ਨੂੰ ਪੁੱਠੇ ਰਿਵਾਜ ਕਹਿ ਕੇ ਕੋਸਦੀ ਰਹਿੰਦੀ। ਉਹਦੇ ਪਤੀ ਬਲਬੀਰ ਦਾ ਹਾਲ ਤਾਂ ਇਹਨਾਂ ਚਾਰਮਾਂ ਵਰਗਾ ਸੀ ਜੋ ਪਰਿਵਾਰਕ ਕੰਗਣ ਨਾਲ ਬੰਨ੍ਹੇ ਹੋਏ ਵੀ ਆਪਸ 'ਚ ਭਿੜਦੇ ਖੜਕਦੇ ਰਹਿੰਦੇ। ਮੈਗੀ ਦਾ ਵੀ ਇੱਕ ਆਪਣਾ ਹੀ ਸੰਸਾਰ ਸੀ। ਉੱਧਰ ਬਲਵੀਰ ਨੂੰ ਵੀ ਜਾਣਨਾ ਥਾਲੀ ਦੇ ਲੱਡੂ ਵਰਗਾ ਸੀ। ਕਦੇ ਉਹ ਮਾਂ ਦੀ ਸੁਣਦਾ, ਕਦੇ ਘਰ ਵਾਲੀ ਦੀ, ਪਰ ਅੰਤ ਨੂੰ ਮਾਂ ਦਾ ਫੈਸਲਾ ਭਾਰੂ ਪੈ ਜਾਂਦਾ। ਸਤਵੀਰ ਕਹਿੰਦੀ ਕਿ ਉਹਦਾ ਤਾਂ ਸਟੈਂਡ ਹੀ ਕੋਈ ਨਹੀਂ। ਜਦੋਂ ਬਲਵੀਰ ਨੇ ਮਾਂ ਦੇ ਇਹ ਕਹਿਣ 'ਤੇ ਮੈਗੀ ਨੂੰ ਵਰਜਿਆ, ਕੁੜੀਆਂ ਦਾ ਬਾਹਰ ਕੀ ਕੰਮ, ਤਾਂ ਮੈਗੀ ਦੀ ਸੁਰ ਹੋਰ ਉੱਚੀ ਹੋ ਗਈ। ਮੈਂ ਹੁਣ ਉਹਨਾਂ ਨੂੰ ਕੀ ਜਵਾਬ ਦੇਵਾਂ? ਉਹਦਾ ਕਸੂਰ ਸਿਰਫ ਇੰਨਾ ਸੀ ਕਿ ਉਹਨੇ ਘਰ ਆ ਕੇ ਸੱਚੋ ਸੱਚ ਦੱਸ ਦਿੱਤਾ ਸੀ।
ਕਿ ਇਸ ਵਾਰ ਉਹ ਆਪਣਾ ਜਨਮਦਿਨ ਫਰੈਂਡਸ ਨਾਲ ਮਿਲ ਕੇ ਮਨਾਉਣਾ ਚਾਹੁੰਦੀ ਆ। ਇਹ ਕਿਆਸ ਅਰਾਈਆਂ ਤਾਂ ਬਲਬੀਰ ਨੇ ਆਪ ਹੀ ਲਗਾ ਲਈਆਂ ਕਿ ਕਿਸੇ ਨਾਈਟ ਕਲੱਬ 'ਚ ਜਾਣਗੇ, ਡਰਿੰਕ ਤੇ ਡਾਂਸ ਕਰਨਗੇ, ਮੁੰਡੇ ਵੀ ਨਾਲ ਹੋਣਗੇ, ਹੋ ਸਕਦਾ ਨਸ਼ਾ ਤੇ ਗਲਤ ਕੰਮ ਵੀ ਹੋਵੇ। ਉਹਦੀ ਸੋਚ ਅਜੇ ਉਹਨਾਂ ਪਿੱਛਾ ਖਿੱਚੂ ਮਰਦਾਂ ਵਾਲੀ ਸੀ ਜੋ ਖੁਦ ਹੀ ਕਲਪਨਾਵਾਂ ਕਰਕੇ ਕੋਈ ਮਾਨਸਿਕ ਰੋਗ ਸਹੇੜ ਲੈਂਦੇ ਨੇ ਜਾਂ ਫਿਰ ਦਾਰੂ ਪੀਣ ਲੱਗ ਜਾਂਦੇ ਨੇ। ਸਤਵੀਰ ਦੀ ਬੇਚੈਨੀ ਹੋਰ ਵਧਣ ਲੱਗੀ। ਦਿਨ ਦਾ ਇੱਕ ਦ੍ਰਿਸ਼ ਹੋਰ ਉੱਭਰਿਆ। ਦਾਦੀ ਦੇ ਕੰਨ ਮੈਗੀ ਦੀਆਂ ਗੱਲਾਂ ਵੱਲ ਹੀ ਸਨ। ਉਹਨੂੰ ਮੈਗੀ ਦਾ ਪਿਆਰ ਵੀ ਆਉਂਦਾ ਤੇ ਤਕੜਾ ਵਿਰੋਧ ਵੀ ਉਪਜਦਾ। ਪਤਾ ਨਹੀਂ ਉਹ ਉਮਰਾਂ ਦਾ ਪਾੜਾ ਸੀ ਜਾਂ ਕੋਈ ਅੰਦਰੂਨੀ ਸਾੜਾ। ਉਹਨਾਂ ਦਾ ਸ਼ਬਦੀ ਇੱਟ ਖੜਕਾ ਜਾਰੀ ਹੀ ਰਹਿੰਦਾ। ਮੈਗੀ ਦੇ ਪਾਏ ਕੱਪੜੇ ਉਹਨੂੰ ਫੁੱਟੀ ਅੱਖ ਨਾ ਭਾਉਂਦੇ। ਮੈਗੀ ਦੇ ਪਾਏ ਹੋਏ ਕੱਪੜੇ ਦੇਖ ਉਹਨੇ ਇਹ ਵੀ ਕਹਿ ਦਿੱਤਾ ਸੀ, ਚੱਜ ਨਾ ਸਹੂਰ, ਅਖੇ ਮੈਂ ਬਸਰੇ ਦੀ ਹੂਰ। ਅੱਗੋਂ ਮੈਗੀ ਵੀ ਹਰਖ ਗਈ ਤੇ ਕਹਿੰਦੀ, Missus Balwant, mind your own business. ਤੇ ਦਾਦੀ ਬਲਵੰਤ ਕੌਰ ਦਾ ਪਾਰਾ ਇਹ ਸੁਣਦਿਆਂ ਆਕਾਸ਼ ਜਾ ਚੜ੍ਹਿਆ। ਮੁੰਡਿਆ, ਜੇ ਤੇਰੀ ਘਰ ਵਾਲੀ ਮੱਤ ਨਹੀਂ ਦਿੰਦੀ, ਤੈਨੂੰ ਤਾਂ ਦੀਂਹਦਾ ਐ, ਏਕਣ ਨਿੱਕਰਾਂ ਤੇ ਝੱਗੀਆਂ ਜਿਹੀਆਂ ਪਾਈ ਤੁਰੀ ਫਿਰਦੀ ਆ। ਭਲਾ ਚੰਗਾ ਲੱਗਦਾ? ਸਾਨੂੰ ਕਿਤੇ ਗਰਮੀ ਨਹੀਂ ਲੱਗਦੀ? ਬਲਬੀਰ ਪੈਰ ਜਿਹੇ ਮਲਦਾ ਪਰੇ ਨੂੰ ਹੋ ਤੁਰਦਾ। ਉਹਨੂੰ ਮੈਗੀ ਦਾ ਦਾਦੀ ਨੂੰ ਇਉਂ ਨਾਂ ਲੈ ਕੇ ਰੁੱਖੇ ਅੰਦਾਜ਼ 'ਚ ਬੋਲਣਾ ਚੰਗਾ ਨਹੀਂ ਸੀ ਲੱਗਿਆ। ਜਦੋਂ ਬਲਵੰਤ ਕੌਰ ਮੈਗੀ ਨੂੰ ਘੋਟ ਕੇ ਮਨਜਿੰਦਰ ਕੌਰ ਕਹਿੰਦੀ ਤਾਂ ਉਹ ਉਸ ਨੂੰ ਮਿਸਿਜ਼ ਬੰਤੋ ਕਹਿ ਕੇ ਬੁਲਾਉਂਦੀ। ਕਦੇ-ਕਦੇ ਮੈਗੀ ਨੂੰ ਲੱਗਦਾ ਕਿ ਦਾਦੀ ਆਪਣੀ ਉਮਰ ਲੰਘਾ ਚੁੱਕੀ ਹੈ ਤੇ ਹੁਣ ਉਹ ਜੈਲਸ ਹੋ ਕੇ ਉਹਦੇ ਰਾਹ 'ਚ ਰੋੜੇ ਅਟਕਾ ਰਹੀ ਆ। ਹਰ ਕਿਸੇ ਨੂੰ ਨਾਮ ਲੈ ਕੇ ਬੁਲਾਉਣਾ ਉਹਨੂੰ ਸਕੂਲ ਵਿੱਚ ਸਿਖਾਇਆ ਗਿਆ ਸੀ। ਉਹ ਤਾਂ ਆਪਣੇ ਟੀਚਰਾਂ ਦੇ ਵੀ ਨਾਂ ਲੈ ਕੇ ਬੁਲਾਉਂਦੀ ਸੀ। ਤੇ ਉੱਧਰੋਂ ਬਲਵੰਤ ਕੌਰ ਨੇ ਤਾਂ ਅੱਗੇ ਸਾਰੀ ਜ਼ਿੰਦਗੀ ਆਪਣੇ ਪਤੀ ਦਾ ਨਾਮ ਨਹੀਂ ਸੀ ਲਿਆ। ਉਸ ਲਈ ਤਾਂ ਹੁਣ ਤੱਕ ਬਲਬੀਰ ਦਾ ਬਾਪੂ ਹੀ ਸੀ, ਪਰ ਇੱਥੇ ਉਹ ਆਪਣਾ ਬੀਤਿਆ ਵੇਲਾ ਠੋਸਣ ਤੇ ਤੁਲੀ ਹੋਈ ਸੀ। ਸਤਵੀਰ ਨੂੰ ਲੱਗਦਾ ਕਿ ਵਕਤ ਦਾ ਪਹੀਆ ਕਦੇ ਪਿੱਛੇ ਨਹੀਂ ਮੁੜਦਾ, ਪਰ ਉਹਦੀ ਸੁਣਦਾ ਕੌਣ ਸੀ? ਤੁਸੀਂ ਨਿਆਣੇ ਸਿਰ ਚੜ੍ਹਾਏ ਹੋਏ ਨੇ, ਦਾਦੀ ਨੇ ਖੁੰਡੀ ਨਾਲ ਫਰਸ਼ ਠਕੋਰਿਆ। ਬਲਬੀਰ ਬਰਗਰ 'ਚ ਫਸੀ ਪੈਟੀ ਵਾਂਗ ਮਹਿਸੂਸ ਕਰਦਾ ਫਿਰ ਕਿਚਨ 'ਚ ਜਾ ਖੜ੍ਹਿਆ ਤੇ ਸਤਵੀਰ ਬੈੱਡਰੂਮ 'ਚ ਕੱਪੜੇ ਪ੍ਰੈਸ ਕਰਦੀ ਰਹੀ। ਜਦੋਂ ਬਲਬੀਰ ਵੀ ਉਸੇ ਕਮਰੇ 'ਚ ਆ ਵੜਿਆ ਤਾਂ ਸਤਵੀਰ ਤੋਂ ਕਹਿ ਹੋ ਗਿਆ ਕਿ ਬੀਬੀ ਬੱਚਿਆਂ ਦੀ ਲਾਈਫ 'ਚ ਕੁਝ ਜ਼ਿਆਦਾ ਤੇ ਬੇਲੋੜੀ ਦਖਲਅੰਦਾਜ਼ੀ ਨਹੀਂ ਕਰਦੀ? ਨਾ ਚੁੱਪ ਬਹਿ ਕੇ ਇਹ ਤੋਂ ਰੋਟੀ ਵੀ ਨਹੀਂ ਖਾ ਹੁੰਦੀ। ਬਸ ਐਨੀ ਗੱਲ ਤੋਂ ਹੀ ਬਲਬੀਰ ਦਾ ਪਾਰਾ ਚੜ੍ਹ ਗਿਆ। ਅਖੇ ਮੇਰੀ ਮਾਂ ਏ, ਤੂੰ ਬੋਲਦੀ ਕਿਵੇਂ ਆ? ਨਾ ਅਸੀਂ ਕੁਝ ਨਹੀਂ ਲੱਗਦੇ ਤੇਰੇ। ਸਤਵੀਰ ਨੂੰ ਲੱਗਦਾ ਬਲਬੀਰ ਸੰਸਕਾਰਾਂ ਦੀਆਂ ਬੇਲੋੜੀਆਂ ਪੰਡਾਂ ਚੁੱਕੀ ਫਿਰਦਾ ਏ। ਹਰ ਮਸਲੇ 'ਚ ਬੀਬੀ ਦੀ ਗੱਲ ਨੂੰ ਅੱਖਾਂ ਮੀਟ ਕੇ ਮੰਨ ਲੈਣਾ ਇਸੇ ਕਰਕੇ ਸੀ। ਬੰਦਾ ਇੰਨਾ ਵੀ ਕੰਨਾਂ ਦਾ ਕੱਚਾ ਨਹੀਂ ਹੋਣਾ ਚਾਹੀਦਾ। ਉਹ ਬੈਠੀ ਖਿਝਦੀ ਰਹੀ। ਜੂਨ ਖਰਾਬ ਆ ਸਾਡੀ ਤਾਂ। ਮੇਰੇ ਨਾਲ ਵੀ ਤਾਂ ਨਵਾਂ-ਨਵਾਂ ਆਇਆ ਸੀ, ਇਹ ਕੁਝ ਹੀ ਕਰਦਾ ਸੀ। ਕਦੇ ਲੋਅ ਕੱਟ ਗਲੇ ਨਹੀਂ ਪਾਉਣੇ।
ਕਦੇ ਸਲੀਵਲੈਸ ਨਹੀਂ ਪਾਉਣੇ, ਜ਼ਮਾਨਾ ਬਦਲ ਗਿਆ ਪਰ ਇਹ ਬੰਦਾ ਨਹੀਂ ਬਦਲਿਆ। ਆਖੇ ਸ਼ਾਰਟਸ ਨਹੀਂ ਪਹਿਨਣੀਆਂ, ਕਿਤੇ ਬਾਹਰ ਨਹੀਂ ਜਾਣਾ, ਸਾਨੂੰ ਬੁਰਕੇ ਪਵਾ ਕੇ ਅੰਦਰ ਬਿਠਾ ਦਿਓ। ਕੰਮ 'ਤੇ ਭੇਜਣ ਦੀ ਵੀ ਕੀ ਲੋੜ ਆ ਫਿਰ? ਬੱਚਿਆਂ ਨੂੰ ਮੈਂ ਕੀ ਕੀ ਸਮਝਾਵਾਂ? ਸਾਰੇ ਬਿਮਾਰ ਕੀਤੇ ਪਏ ਨੇ ਇਹਨਾਂ ਮਾਂ ਪੁੱਤਾਂ ਨੇ। ਸਤਵੀਰ ਦਾ ਫਿਰ ਰੋਣ ਨਿਕਲ ਗਿਆ। ਪਹਿਲਾਂ ਤਾਂ ਦਾਦੀ ਵੀ ਕਹਿੰਦੀ ਸੀ ਕਿ ਮੈਂ ਮੈਗੀ ਨੂੰ ਬਰਥਡੇ 'ਤੇ ਆਪਣਾ ਸੋਨੇ ਦਾ ਕੰਗਣ ਦੇ ਦੇਣਾ, ਜੋ ਮਰਜ਼ੀ ਬਣਵਾ ਲਵੇ। ਪਰ ਮੈਗੀ ਦਾ ਕਹਿਣਾ ਸੀ ਕਿ ਉਹ ਸੋਨੇ ਦੀ ਜਿਊਲਰੀ ਨਹੀਂ ਪਹਿਨਦੀ, ਜੇ ਲੈਣਾ ਹੀ ਆ ਤਾਂ ਪੰਡੋਰਾ ਲੈ ਦੇਵੇ। ਭਲਾ ਇਹ ਕਿੱਧਰਲੀ ਬਗਾਵਤ ਹੋ ਗਈ? ਜੇ ਬੀਬੀ ਨੂੰ ਪੰਡੋਰੇ ਦਾ ਪਤਾ ਹੀ ਨਹੀਂ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹ ਫਜ਼ੂਲ ਖਰਚੀ ਆ। ਕਿਵੇਂ ਦੋਨੇ ਵਿਚਾਰੀ ਦੇ ਮਗਰ ਪੈ ਗਏ। ਇਸੇ ਕਰਕੇ ਸਤਵੀਰ ਸਕੇਅਰ ਵਨ ਮਾਲ ਤੋਂ ਪੰਡੋਰਾ ਲੈ ਆਈ। ਜਦੋਂ ਧੀ ਨੂੰ ਦੇਣ ਦਾ ਵਕਤ ਆਇਆ, ਉਹ ਘਰੋਂ ਗੁੱਸੇ ਹੋ ਕੇ ਤੁਰ ਪਈ। ਫੋਨ 'ਤੇ ਅਜੇ ਤੱਕ ਵੀ ਕੋਈ ਮੈਸੇਜ ਨਹੀਂ ਸੀ ਆਇਆ। ਹੁਣ ਉਹਦੀ ਬੇਚੈਨੀ ਦੇ ਨਾਲ-ਨਾਲ ਬਲੱਡ ਪ੍ਰੈਸ਼ਰ ਵੱਧਦਾ ਜਾ ਰਿਹਾ ਸੀ। ਬੀਪੀ ਦੀ ਗੋਲੀ ਚੁੱਕ ਕੇ ਲੈਣ ਦੀ ਹਿੰਮਤ ਵੀ ਉਹਦੇ ਵਿੱਚ ਨਹੀਂ ਸੀ। ਨੀਂਦ ਦੀਆਂ ਗੋਲੀਆਂ ਲੈਣ ਬਾਰੇ ਉਹ ਅਜੇ ਵੀ ਦੁਚਿੱਤੀ 'ਚ ਸੀ। ਮੈਗੀ ਦਾ ਅਸਲ ਨਾਮ ਮਨਜਿੰਦਰ ਕੌਰ ਮਾਨ ਹੈ, ਪਰ ਉਹ ਆਪਣੇ ਆਪ ਨੂੰ ਮੈਗੀ ਮਾਨ ਕਹਾ ਕੇ ਖੁਸ਼ ਹੁੰਦੀ ਆ। ਇਹ ਨਾਮ ਉਹਨੇ ਸਕੂਲ 'ਚ ਅਧਿਆਪਕਾਂ ਤੇ ਫਰੈਂਡਾਂ ਦੀ ਸੌਖ ਲਈ ਰੱਖ ਲਿਆ ਸੀ, ਜਿਨ੍ਹਾਂ ਨੂੰ ਮਨਜਿੰਦਰ ਕਹਿਣਾ ਔਖਾ ਲੱਗਦਾ ਸੀ। ਹੁਣ ਉਹ ਹਰ ਕਿਸੇ ਲਈ ਮੈਗੀ ਹੀ ਸੀ, ਪਰ ਦਾਦੀ ਲਈ ਅਜੇ ਵੀ ਮਨਜਿੰਦਰ। ਦਾਦੀ ਨੂੰ ਮੈਗੀ ਨਾਮ ਤਾਂ ਬਿਲਕੁਲ ਪਸੰਦ ਨਹੀਂ ਸੀ। ਉਹ ਤਾਂ ਅੱਧਾ ਨਾਮ ਲੈਣ ਦੇ ਖਿਲਾਫ ਸੀ। ਇਸੇ ਕਰਕੇ ਤਾਂ ਮੈਗੀ ਵੀ ਮਿਸ ਬੰਤੋ ਕਹਿ ਕੇ ਉਹਨੂੰ ਖਿਝਾਉਂਦੀ ਰਹਿੰਦੀ। ਬਲਵੰਤ ਕੌਰ ਸਾਰੇ ਦੋਸ਼ਾਂ ਦਾ ਤੌੜਾ ਮੈਗੀ ਦੀ ਮਾਂ 'ਤੇ ਹੀ ਝਾੜਦੀ ਕਿ ਮਾਂ ਨੇ ਬੋਲਣ ਦੀ ਅਕਲ ਨਹੀਂ ਦਿੱਤੀ, ਨਿਆਣਿਆਂ 'ਤੇ ਪਿਓ ਦਾ ਕੋਈ ਹੱਕ ਨਹੀਂ। ਫਿਰ ਬੀਬੀ ਆਪਣੇ ਮੁੰਡੇ ਨੂੰ ਦੋਸ਼ ਕਿਉਂ ਨਹੀਂ ਦਿੰਦੀ? ਸਤਵੀਰ ਨੂੰ ਸਾਰੇ ਪਿੰਡੇ 'ਚੋਂ ਸੂਲਾਂ ਚੁੱਭਦੀਆਂ ਮਹਿਸੂਸ ਹੋਈਆਂ। ਇਹ ਨਹੀਂ ਸੀ ਕਿ ਸਤਵਿੰਦਰ ਮੈਗੀ ਨੂੰ ਸਮਝਾਉਂਦੀ ਨਹੀਂ ਸੀ, ਪਰ ਉਹਦਾ ਪਰਤਵਾਂ ਜਵਾਬ ਹੁੰਦਾ, "You guys never listen me." Punjabi ਪਰਿਵਾਰਾਂ 'ਚ ਨਿਆਣਿਆਂ ਦੀ ਸੁਣੀ ਕਿੱਥੇ ਜਾਂਦੀ ਐ? ਬਲਕਿ ਉਹਨਾਂ ਨੂੰ ਸੁਣਾਈ ਜਾਂਦੀ ਐ, ਹੁਕਮ ਦਿੱਤਾ ਜਾਂਦਾ, ਈਨ ਮਨਵਾਈ ਜਾਂਦੀ ਆ। ਮੈਗੀ ਕੈਨੇਡੀਅਨ ਬੌਰਨ ਉਹਨਾਂ ਬੱਚਿਆਂ 'ਚੋਂ ਇੱਕ ਸੀ ਜੋ ਆਪੋ ਆਪਣੀ ਹੋਂਦ ਲਈ ਲੜਾਈ ਲੜਦੇ ਬਗਾਵਤ 'ਤੇ ਉਤਰ ਆਉਂਦੇ ਨੇ। ਸਤਵੀਰ ਸੋਚਦੀ ਰਹੀ। ਮੈਗੀ ਉਹੀ ਕੱਪੜੇ ਪਹਿਨਦੀ ਜੋ ਉਹਨੂੰ ਪਸੰਦ ਨੇ, ਉਹੀ ਖਾਣਾ ਖਾਂਦੀ ਜੋ ਉਹਨੂੰ ਦਿਲ ਕਰਦਾ। ਮੈਗੀ ਆਪਣੇ ਹੱਕ ਲੈਣਾ ਜਾਣਦੀ ਸੀ। ਉਸ ਦੀ ਫਰੈਂਡਸ਼ਿਪ ਲਿਸਟ 'ਚੋਂ ਕਈਆਂ ਨੇ ਘਰੋਂ ਬਗਾਵਤ ਕੀਤੀ ਸੀ ਤੇ ਹੁਣ ਉਹ ਆਪ ਇਸ ਬਗਾਵਤ 'ਤੇ ਉਤਾਰੂ ਸੀ। ਉਹ ਆਪਣੀ ਆਜ਼ਾਦ ਹੋਂਦ ਲਈ ਲੜਾਈ ਲੜ ਰਹੀ ਸੀ। ਅਚਾਨਕ ਟੈਕਸਟ ਮੈਸੇਜ ਵਾਲੀ ਰਿੰਗ ਟੂੰ-ਟੂੰ ਹੋਈ।
ਸਤਵੀਰ ਨੇ ਕਾਹਲੀ ਨਾਲ ਫੋਨ ਚੁੱਕਿਆ। ਇਹ ਮੈਗੀ ਦਾ ਹੀ ਟੈਕਸਟ ਸੀ। ਮੋਮ, I am okay. ਮੈਂ ਫਰੈਂਡਸ ਨਾਲ ਆਂ। ਰਾਤ ਨੂੰ ਫਰੈਂਡਸ ਨਾਲ ਹੀ ਰਹਾਂਗੀ। ਪਹਿਲਾਂ ਅਸੀਂ ਮੂਵੀ ਦੇਖ ਕੇ ਆਏ ਸੀ, ਹੁਣ ਮੈਨੂੰ ਪਾਰਟੀ ਦੇ ਰਹੇ ਨੇ। ਰਾਤ ਨੂੰ ਅਸੀਂ ਸਾਰੇ ਹੋਟਲ 'ਚ ਠਹਿਰਾਂਗੇ। ਮੈਂ ਕੱਲ੍ਹ ਸਵੇਰੇ ਆਵਾਂਗੀ। ਜੇ ਮੇਰਾ ਕੇਕ ਕੱਟਣਾ ਹੋਇਆ ਤਾਂ ਕੱਲ੍ਹ ਕੱਟ ਲੈਣਾ। ਤੁਸੀਂ ਮੇਰਾ ਕੋਈ ਫਿਕਰ ਨਾ ਕਰਨਾ। Good night. Satveer ਅੰਦਰੋਂ ਬਹੁਤ ਖੁਸ਼ ਸੀ ਕਿ ਚਲੋ ਧੀ ਠੀਕ ਠਾਕ ਤਾਂ ਹੈ। ਦੂਜੇ ਕਮਰੇ 'ਚ ਇੱਕ ਹੋਰ ਯੁੱਗ ਚੱਲ ਰਿਹਾ ਸੀ। ਇਸ ਘਰ ਦੇ ਚਾਰ ਕਮਰੇ ਨੇ, ਇੱਥੇ ਚਾਰ ਯੁੱਗ ਵਸਦੇ ਨੇ, ਜਿੱਥੇ ਕੰਮ ਦੀ ਥਕਾਵਟ ਆ, ਬੱਚਿਆਂ ਦੀ ਚਿੰਤਾ ਹੈ ਜਾਂ ਨੀਂਦ ਦੀਆਂ ਗੋਲੀਆਂ ਨੇ। ਬਲਵੀਰ ਸ਼ਰਾਬ ਦੇ ਨਸ਼ੇ 'ਚ ਸੁੱਤਾ ਪਿਆ ਘਰਾੜੇ ਮਾਰ ਰਿਹਾ ਸੀ। ਇਹ ਘਰ ਦਾ ਸਭ ਤੋਂ ਛੋਟਾ ਬੈੱਡਰੂਮ ਆ। ਕੰਧ 'ਤੇ ਬਾਬੇ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਸਵੀਰਾਂ ਨੇ। ਸਾਈਡ ਟੇਬਲ 'ਤੇ ਚੌਵੀ ਘੰਟੇ ਚੱਲਣ ਵਾਲਾ ਰੇਡੀਓ 'ਤੇ ਕਥਾ ਚੱਲ ਰਹੀ ਆ। ਇੱਕ ਮਾਲਾ ਪਈ ਆ, ਨਿਤਨੇਮ ਵਾਲਾ ਗੁਟਕਾ ਵੀ ਪਿਆ। ਹਰ ਪਾਸੇ ਧੂਫ ਦੀ ਸੁਗੰਧ ਆ। ਦੂਸਰੇ ਟੇਬਲ 'ਤੇ ਪਾਣੀ ਦੀ ਬੋਤਲ ਹੈ ਤੇ ਬਹੁਤ ਸਾਰੀਆਂ ਦਵਾਈਆਂ। ਬਲਵੰਤ ਦਾ ਭਰੋਸੇਯੋਗ ਸਾਥ ਸਿਰਫ ਹੁਣ ਉਹਦੀ ਖੁੰਡੀ ਆ, ਜਿਹਦਾ ਉਹ ਕਦੇ ਵਸਾਹ ਨਹੀਂ ਕਰਦੀ। ਇਹਦੇ ਆਸਰੇ ਹੀ ਬਾਥਰੂਮ ਤੱਕ ਜਾਂਦੀ ਹੈ। ਅੱਜ ਇਹਦਾ ਮਨ ਬਹੁਤ ਉਦਾਸ ਆ। ਬਲਵੰਤ ਨੂੰ ਲੱਗਦਾ ਹੈ ਕਿ ਉਹ ਕਿਸੇ ਵਾਧੂ ਸਮਾਨ ਵਾਂਗ ਆ, ਜਿਹਦੀ ਹੁਣ ਕੋਈ ਪੁੱਛ ਨਹੀਂ ਰਹੀ। ਵੈਸੇ ਉਹ ਆਪਣੇ ਕਮਰੇ 'ਚ ਬੈਠੀ ਹਰ ਗੱਲ ਦੀ ਜਾਣਕਾਰੀ ਰੱਖਦੀ ਆ। ਖੁੱਲ੍ਹਦੇ ਬੰਦ ਹੁੰਦੇ ਬੂਹੇ, ਪਾਣੀ ਦੀ ਆਵਾਜ਼, ਪੈੜ ਚਾਲ, ਬੋਲ ਬਰਾਲਾ, ਉਹਨੂੰ ਸਭ ਕਾਸੇ ਦੀ ਨਿਰਖ ਪਰਖ ਦੀ ਪਹਿਚਾਣ ਆ। ਅਜੇ ਤੱਕ ਉਹਨੂੰ ਬੰਦ ਹੋਏ ਦਰਵਾਜ਼ੇ ਦੀ ਆਵਾਜ਼ ਤੇ ਉਹ ਪੈੜ ਚਾਲ ਸੁਣਾਈ ਨਹੀਂ ਦਿੱਤੀ, ਜਿਹਦੇ ਨਾਲ ਉਹਨੂੰ ਯਕੀਨ ਹੋ ਜੇ ਕਿ ਮਨਜਿੰਦਰ ਘਰ ਆ ਗਈ। ਇਸੇ ਕਰਕੇ ਉਹਦਾ ਪਾਠ ਕਰਨ ਨੂੰ ਵੀ ਮਨ ਨਹੀਂ ਲੱਗਿਆ ਤੇ ਮਾਲਾ ਫੇਰਨ ਦਾ ਮਨ ਹੋਰ ਪਾਸੇ ਤੁਰ ਜਾਂਦਾ। ਹੁਣ ਉਹ ਮਾਲਾ ਮੇਜ਼ 'ਤੇ ਪਈ ਆ। ਅਸੀਂ ਕਿਤੇ ਕਦੇ ਕੁੜੀਆਂ ਨਹੀਂ ਸੀ? ਇੰਨੀ ਝਮਲਾਈ ਆ। ਕਿਵੇਂ ਪਿਓ ਦੇ ਮੂਹਰੇ ਬੋਲਦੀ ਸੀ। ਸਾਡੇ ਮੂੰਹ 'ਚ ਤਾਂ ਜ਼ਬਾਨ ਨਹੀਂ ਸੀ ਹੁੰਦੀ, ਜਾਂ ਫਿਰ ਉਹ ਵੇਲੇ ਹੀ ਚੰਗੇ ਤੇ। ਹੁਣ ਤਾਂ ਜੈ ਖਾਣੇ ਕਲਯੁੱਗ ਆ ਗਿਆ। ਉਹ ਆਪਣੇ ਆਪ ਨਾਲ ਹੀ ਗੱਲਾਂ ਕਰ ਰਹੀ ਸੀ। ਦਿਨ ਵਾਲੇ ਦ੍ਰਿਸ਼ ਤਾਂ ਬਲਵੰਤ ਨੂੰ ਵੀ ਸੌਣ ਨਹੀਂ ਸੀ ਦੇ ਰਹੇ। ਦਿਨੇ ਕਿਸੇ ਮੁੰਡੇ ਦਾ ਫੋਨ ਆਇਆ ਸੀ। ਆਖੇ ਮੈਗੀ ਨਾਲ ਗੱਲ ਕਰਨੀ ਆ। ਭਲਾ ਕਿਸੇ ਮੁੰਡੇ ਦਾ ਕੀ ਕੰਮ ਕਿਸੇ ਕੁਆਰੀ ਕੁੜੀ ਨੂੰ ਉਹਦੇ ਘਰੇ ਫੋਨ ਕਰੇ, ਉਹਦਾ ਕੀ ਮਤਲਬ ਹੋਇਆ? ਫਿਰ ਫੋਨ ਕਿਵੇਂ ਲੈ ਕੇ ਅੰਦਰ ਭੱਜੀ ਸੀ? ਲੱਗਦਾ ਤਾਂ ਇਹ ਵੀ ਸੀ ਕਿ ਮੇਰਾ ਵਿੱਚੋਂ ਫੋਨ ਚੁੱਕਣਾ ਉਹਨੂੰ ਚੰਗਾ ਨਹੀਂ ਸੀ ਲੱਗਿਆ। ਕਿਵੇਂ ਮੋਢੇ ਜਿਹੇ ਚੜ੍ਹਾਉਂਦੀ ਫਿਰਦੀ ਸੀ। ਬਲਵੀਰ ਸੋਚ-ਸੋਚ ਕੇ ਬੇਚੈਨ ਹੁੰਦਾ ਰਿਹਾ। ਇੱਧਰ ਦਾਦੀ ਮਾਂ ਦਾ ਵੀ ਇਹੋ ਹਾਲ ਸੀ। ਜੇ ਮਾਂ ਪਿਓ ਦਾ ਕੋਈ ਕੰਟਰੋਲ ਹੋਵੇ ਤਾਂ ਹੀ ਹੈ ਨਾ। ਅਖੇ ਨਿਆਣੇ ਕਿੱਧਰ ਦੇ ਜੰਮੇ ਪਲੇ ਨੇ। ਕੀ ਅੱਗ ਲਾਉਣੀ ਐ ਇਹੋ ਜਿਹੇ ਮੁਲਕ ਨੂੰ, ਜਿੱਥੇ ਕੋਈ ਸ਼ਰਮ ਹਿਆ ਹੀ ਨਹੀਂ। ਪਿਓ ਵੀ ਕੁਝ ਨਹੀਂ ਕਹਿੰਦਾ। ਹੁਣ ਅੱਧੀ ਰਾਤ ਹੋਣ ਵਾਲੀ ਆ, ਅਜੇ ਤੱਕ ਨਹੀਂ ਘਰ ਮੁੜੀ। ਮਾਂ ਨੂੰ ਕਿਤੇ ਦੀਂਹਦਾ ਨਹੀਂ। ਬਲਵੰਤ ਕੌਰ ਨੇ ਸਟੀਲ ਦੇ ਗਲਾਸ 'ਚ ਬੋਤਲ 'ਚੋਂ ਪਾ ਕੇ ਪਾਣੀ ਪੀਤਾ ਤੇ ਗੋਲੀ ਦਿਲ ਘਬਰਾਉਣ ਤੋਂ ਹਟਾਉਣ ਵਾਲੀ ਲੈ ਲਈ।
ਚੈਨ ਫਿਰ ਵੀ ਨਾ ਆਇਆ। ਚਲੋ ਮੈਨੂੰ ਕੀ, ਆਪੇ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ ਜਦੋਂ ਕੋਈ ਨਵਾਂ ਚੰਨ ਚੜ੍ਹਾ ਤਾ। ਜੇ ਕਿਸੇ ਕਾਲੇ ਗੋਰੇ ਨਾਲ ਤੁਰ ਗਈ ਤਾਂ ਚੱਟ ਲੈਣ ਕੈਨੇਡਾ ਨੂੰ, ਕੀ ਇੱਜ਼ਤ ਰਹਿ ਜੂ ਇਹਨਾਂ ਦੀ। ਉਹਦੀ ਬੇਚੈਨੀ ਵੀ ਲਗਾਤਾਰ ਵੱਧਦੀ ਜਾ ਰਹੀ ਸੀ। ਰੌਸ਼ਨੀਆਂ 'ਚ ਡੁੱਬਿਆ ਹੋਇਆ ਨਾਈਟ ਕਲੱਬ, ਜਿਹਦਾ ਦਰਵਾਜ਼ਾ ਖੋਲ੍ਹਦਿਆਂ ਧਮਾਕੇਦਾਰ ਸੰਗੀਤ ਕੰਨਾਂ ਨੂੰ ਸੁਣਾਈ ਦਿੰਦਾ ਹੈ। ਕਾਊਂਟਰ 'ਤੇ ਤਿੰਨ ਚਾਰ ਨੌਜਵਾਨ ਲੜਕੀਆਂ, ਜਿਨ੍ਹਾਂ ਨੇ ਲੋ ਕੱਟ ਕਾਲੇ ਟੌਪ, ਮਿੰਨੀ ਸਕਰਟਾਂ ਪਹਿਨੀਆਂ ਹੋਈਆਂ ਨੇ, ਉਹ ਗਾਹਕਾਂ ਦਾ ਸਵਾਗਤ ਕਰ ਰਹੀਆਂ ਨੇ ਤੇ ਟੇਬਲਾਂ ਦੀ ਉਪਲਬਧੀ ਅਨੁਸਾਰ ਗਾਹਕਾਂ ਨੂੰ ਅੰਦਰ ਲਿਜਾ ਕੇ ਬਿਠਾ ਰਹੀਆਂ ਨੇ। ਟੇਬਲਾਂ 'ਤੇ ਖਾਣ ਤੇ ਪੀਣ ਦੀ ਸਰਵਿਸ ਦੇਣ ਲਈ ਲੜਕੀਆਂ ਟਰੇਆਂ ਚੁੱਕੀ ਫਿਰ ਰਹੀਆਂ ਨੇ। ਸੱਜੇ ਪਾਸੇ ਬਾਰ ਹੈ। ਇੱਥੇ ਨੌਜਵਾਨ ਮੁੰਡੇ ਕੁੜੀਆਂ ਦਾ ਕਾਫੀ ਇਕੱਠ ਆ। ਕਈ ਬਾਹਰ ਚੇਅਰਾਂ 'ਤੇ ਬੈਠੇ ਅੜੇ ਖੜ੍ਹੇ ਨੇ, ਸ਼ਰਾਬ ਪੀ ਰਹੇ ਨੇ। ਸਿਗਰਟ ਪੀਣ ਦੀ ਭਾਵੇਂ ਮਨਾਹੀ ਆ, ਪਰ ਬਾਹਰੋਂ ਸਿਗਰਟ ਪੀ ਕੇ ਆਏ ਲੋਕਾਂ ਨਾਲ ਦੁਰਗੰਧ ਅੰਦਰ ਜ਼ਰੂਰ ਆ ਗਈ। ਹੋ ਸਕਦਾ ਕਿਸੇ ਨੇ ਮੈਰੂਆਨਾ ਵੀ ਪੀਤਾ ਹੋਵੇ। ਲੋਕ ਨਸ਼ੇ 'ਚ ਨੇ, ਨੱਚ ਰਹੇ ਨੇ। ਇੱਕ ਟੇਬਲ 'ਤੇ ਪੰਜ ਛੇ ਕੁੜੀਆਂ, ਕੁਝ ਮੁੰਡੇ ਬੈਠੇ ਨੇ। ਮੈਗੀ ਬਰਥਡੇ ਗਰਲ ਹੈ, ਸਭ ਲਈ ਕੇਂਦਰ ਬਿੰਦੂ ਬਣੀ ਹੋਈ ਆ। ਹੁਣੇ ਜੋ ਸਰਵਿਸ ਗਰਲ ਜਗਦੀ ਫੁੱਲਝੜੀ ਵਾਲਾ ਕੇਕ ਰੱਖ ਕੇ ਗਈ ਸੀ, ਮੈਗੀ ਲਈ ਗੀਤ ਵੀ ਗਾ ਕੇ ਗਈ ਆ। ਉਹ ਕੇਕ ਹੁਣ ਕੱਟਿਆ ਜਾ ਚੁੱਕਿਆ, ਹੁਣ ਸਿਰਫ ਗੱਲਾਂ ਹੋ ਰਹੀਆਂ ਨੇ। ਮੈਗੀ ਸ਼ੈਂਪੇਨ ਦੀ ਘੁੱਟ ਭਰ ਕੇ ਕਹਿ ਰਹੀ ਆ, ਨਵੀ ਉਹਦਾ ਭਰਾ ਏ। ਨਵੀ ਜਦ ਪਹਿਲੇ ਸਾਲ ਯੂਨੀਵਰਸਿਟੀ ਗਿਆ ਤਾਂ ਮੋਮ ਡੈਡ ਨੇ ਝੱਟ ਉਹਨੂੰ ਕਾਰ ਲੈ ਦਿੱਤੀ। ਮੇਰਾ ਹੁਣ ਦੂਜਾ ਸਾਲ ਆ। ਮੈਂ ਕਹਿ ਕਹਿ ਕੇ ਹੰਭ ਗਈ ਕਿ ਜੇ ਮੈਨੂੰ ਨਵੀਂ ਕਾਰ ਨਹੀਂ ਲੈਣੀ ਤਾਂ ਪੁਰਾਣੀ ਹੀ ਕਾਰ ਲੈ ਕੇ ਦੇ ਦਿਓ, ਪਰ ਮੇਰੀ ਕੋਈ ਨਹੀਂ ਸੁਣਦਾ, because ਮੈਂ ਕੁੜੀ ਆਂ। ਇੰਡੀਅਨ ਲੋਕ ਸਿਰਫ ਮੁੰਡਿਆਂ ਦੀ ਗੱਲ ਸੁਣਦੇ ਨੇ। I hate this bullshit culture. This is gender discrimination. ਇੱਕ ਹੋਰ ਕੁੜੀ ਬੋਲੀ। ਵਿਕਾਸ ਨੇ ਪੁੱਛਿਆ, ਹੁਣ ਕਿੱਥੇ ਹੈ ਤੇਰਾ ਬ੍ਰਦਰ? ਇੰਗਲੈਂਡ, ਆਸਟਨ ਯੂਨੀਵਰਸਿਟੀ ਦੇ ਸਮੈਸਟਰ ਉੱਥੇ ਕਰਨ ਗਿਆ। This is the part of his course. ਇੱਥੇ ਕਿੱਥੇ ਪੜ੍ਹਦਾ ਸੀ? ਵਾਟਰਲੂ ਯੂਨੀਵਰਸਿਟੀ 'ਚ, ਤੇ ਉੱਥੇ ਹੀ ਰੈਜ਼ੀਡੈਂਸ 'ਤੇ ਰਹਿੰਦਾ ਸੀ। ਮੈਂ ਮਿੰਨਤਾਂ ਕੀਤੀਆਂ ਸੀ ਕਿ ਮੈਂ ਵੀ ਰੈਜ਼ੀਡੈਂਸ 'ਤੇ ਰਹਿ ਕੇ ਲਾਈਫ ਦਾ ਐਕਸਪੀਰੀਅੰਸ ਕਰਨਾ, ਤਾਂ ਮੇਰੀ ਗ੍ਰੈਂਡਮਾ ਡੈਡ ਨੂੰ ਕਹਿੰਦੀ ਕਿ ਕੁੜੀਆਂ ਕਿਵੇਂ ਬਾਹਰ ਰਹਿ ਸਕਦੀਆਂ ਨੇ। What a hell, I am so surprised. ਕਿੰਨੀ ਘਟੀਆ ਸੋਚ ਆ। ਮੈਂ ਇਹ ਡਰਾਮਾ ਬਿਲਕੁਲ ਲਾਈਕ ਨਹੀਂ ਕਰਦੀ, ਇਸੇ ਕਰਕੇ ਅੱਜ ਸਭ ਦੀ ਮਰਜ਼ੀ ਦੇ ਖਿਲਾਫ ਇੱਥੇ ਆਈ ਹਾਂ। ਸ਼ਾਇਰਾ ਬੋਲੀ, ਜੇ ਰੈਜ਼ੀਡੈਂਸ 'ਤੇ ਰਹਿਣਾ ਹੀ ਸੀ ਤਾਂ ਕਿਤੇ ਦੂਰ ਦੀ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦੀ, ਅਪਲਾਈ ਨਹੀਂ ਸੀ ਕੀਤਾ ਕਿਤੇ ਹੋਰ? ਮੈਂ ਔਟਵਾ, ਮਿਸ਼ੀਗਨ, ਸੈਂਟ ਕੈਥਰੀਨ ਸਭ ਜਗ੍ਹਾ 'ਤੇ ਅਪਲਾਈ ਕੀਤਾ ਸੀ ਤੇ ਪਰਮਿਸ਼ਨ ਵੀ ਆ ਗਈ ਸੀ, ਪਰ ਡੈਡ ਅੜ ਗਏ ਕਿ ਕੁੜੀ ਬਾਹਰ ਨਹੀਂ ਭੇਜਣੀ। ਆਖੇ ਯਾਰਕ ਯੂਨੀਵਰਸਿਟੀ ਜਾ ਤੇ ਰੋਜ਼ ਘਰ ਆਇਆ ਕਰ।
ਹੁਣ ਮੈਂ ਰੋਜ਼ ਬੱਸਾਂ 'ਚ ਧੱਕੇ ਖਾਂਦੀ ਹਾਂ। ਕਲਾਸਾਂ 'ਚ ਟਾਈਮ ਸਿਰ ਨਹੀਂ ਪਹੁੰਚ ਹੁੰਦਾ। ਮੇਰਾ ਕਰੀਅਰ ਤੇ ਮੇਰੀ ਲਾਈਫ ਸਾਰੀ ਖਰਾਬ ਕਰਕੇ ਰੱਖ ਦਿੱਤੀ। ਤੇਰਾ ਭਰਾ ਤੇਰੇ ਬਾਰੇ ਕਿਵੇਂ ਸੋਚਦਾ? ਕਿਸੇ ਹੋਰ ਨੇ ਪੁੱਛਿਆ। He is all right. ਉਹਨੂੰ ਪਤਾ ਹੈ ਕਿ ਮੇਰੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ, ਪਰ ਉਹ ਥੋੜ੍ਹਾ ਗਰੀਡੀ ਆ, ਸਟੈਂਡ ਨਹੀਂ ਲੈਂਦਾ। ਕਿਤੇ ਡੈਡ ਨਾ ਗੁੱਸੇ ਹੋ ਜਾਣ ਤੇ ਉਹਦਾ ਖਰਚਾ ਨਾ ਬੰਦ ਹੋ ਜਾਵੇ। ਇੱਧਰ ਮੈਨੂੰ ਦੇਖੋ, ਮੈਂ ਪਾਰਟ ਟਾਈਮ ਜੌਬ ਕਰਕੇ ਖਰਚੇ ਪੂਰੇ ਕਰਦੀ ਹਾਂ। ਕੁਝ ਵੀ ਮੰਗਾਂ ਤਾਂ ਦਾਦੀ ਪਹਿਲਾਂ ਕਹਿ ਦਿੰਦੀ ਆ ਕਿ ਤੂੰ ਕੀ ਕਰਨਾ, ਤੇ ਡੈਡ ਨੂੰ ਰੋਕ ਦਿੰਦੀ ਆ ਕਿ ਐਵੇਂ ਨਾ ਕੁੜੀ ਨੂੰ ਸਿਰ ਚੜ੍ਹਾ। ਮੇਰਾ ਹੁਣ ਉਸ ਘਰ 'ਚ ਦਮ ਘੁੱਟਦਾ। ਮੈਨੂੰ ਸਿਰਫ ਮੇਰੀ ਮਾਂ ਅੰਡਰਸਟੈਂਡ ਕਰਦੀ ਆ। ਤੇ ਮੈਗੀ ਦਾ ਰੋਣ ਨਿਕਲ ਗਿਆ। ਉਹਦੇ ਮਿੱਤਰ ਮੁੰਡੇ ਮਾਈਕਲ ਨੇ ਉਹਨੂੰ ਥਪਥਪਾ ਕੇ ਦਿਲਾਸਾ ਦਿੱਤਾ। ਮੈਗੀ ਬੋਲੀ, ਅੱਜ ਰਾਤ ਉਹ ਟਰੇਸੀ ਕੋਲ ਰਹੇਗੀ, ਘਰ ਨਹੀਂ ਜਾਵੇਗੀ। ਉਹ ਬਾਲਗ ਆ, ਆਪਣੇ ਫੈਸਲੇ ਆਪ ਕਰ ਸਕਦੀ ਆ। ਆਪਣਾ ਜਨਮਦਿਨ ਆਪਣੇ ਤਰੀਕੇ ਨਾਲ ਮਨਾਉਣ ਦਾ ਇਹ ਉਹਦਾ ਹੀ ਫੈਸਲਾ ਸੀ। ਫਿਰ ਤਾਂ ਤੇਰਾ ਵਿਆਹ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋਣਾ। ਹਾਂ, ਦਾਦੀ ਨੂੰ ਤੇ ਡੈਡ ਨੂੰ ਸਿਰਫ ਜੱਟ ਸਿੱਖ ਮੁੰਡਾ ਮਨਜ਼ੂਰ ਆ। ਮੈਂ ਤਾਂ ਸਿੱਖ ਰਿਲੀਜਨ 'ਤੇ ਸਟੱਡੀ ਕੀਤੀ ਸੀ ਕਿ ਇਹ ਕਾਸਟ ਸਿਸਟਮ ਨੂੰ ਨਹੀਂ ਮੰਨਦੇ ਤੇ ਸਭ ਇਨਸਾਨਾਂ ਨੂੰ ਬਰਾਬਰ ਸਮਝਦੇ ਨੇ, ਸੈਂਡਰਾ ਨੇ ਪੁੱਛਿਆ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਤੇ ਤੇਰਾ ਬ੍ਰਦਰ? ਉਹਦੀ ਗਰਲਫਰੈਂਡ ਵੀ ਵਾਈਟ ਮਲੀਸਾ ਏ, ਜੋ ਅਜੇ ਸਿਰਫ ਮੈਨੂੰ ਪਤਾ। ਪੰਗਾ ਤਾਂ ਉਹਦਾ ਵੀ ਪਊ ਜੇ ਉਹਨੇ ਘਰ ਛੱਡਣ ਨੂੰ ਕਹਿ ਤਾ, ਫਿਰ ਸ਼ਾਇਦ ਮੰਨ ਵੀ ਜਾਣ, ਕਿਉਂਕਿ ਉਹ ਮੁੰਡਾ ਏ ਨਾ। ਉਹਦੇ ਮਿੱਤਰ ਮੁੰਡੇ ਕੁੜੀਆਂ ਸਭ ਉਹਦੀਆਂ ਗੱਲਾਂ ਸੁਣ-ਸੁਣ ਕੇ ਹੈਰਾਨ ਹੋ ਰਹੇ ਸੀ। ਉਹ ਤੋਂ ਬਾਅਦ ਮੈਗੀ ਨੇ ਹੋਟਲ 'ਚ ਜਾਣਾ ਸੀ। ਉਹਨੇ ਆਪਣੀ ਮਾਂ ਨੂੰ ਟੈਕਸਟ ਮੈਸੇਜ ਕਰਕੇ ਇਸ ਬਾਰੇ ਦੱਸ ਦਿੱਤਾ। ਨਵਜੋਤ, ਮੈਗੀ ਦਾ ਭਰਾ, ਉਹ ਤੋਂ ਦੋ ਸਾਲ ਵੱਡਾ ਸੀ। ਦੋਨਾਂ ਦਾ ਬਚਪਨ ਇਕੱਠਿਆਂ ਬੀਤਿਆ ਸੀ, ਪਰ ਪਾਲਣ ਪੋਸ਼ਣ 'ਚ ਬਹੁਤ ਫਰਕ ਸੀ। ਦੋਹਾਂ ਬੱਚਿਆਂ ਨੂੰ ਆਪਣੇ ਦਾਦਾ ਕਰਤਾਰ ਸਿੰਘ ਦੀ ਮਾੜੀ-ਮਾੜੀ ਯਾਦ ਸੀ। ਫਿਰ ਇੱਕ ਵਾਰ ਉਹ ਇੰਡੀਆ ਗਿਆ ਤੇ ਕਦੇ ਵਾਪਸ ਨਹੀਂ ਆਇਆ। ਨਿੱਕੇ ਹੁੰਦਿਆਂ ਨੂੰ ਦਾਦੀ ਨੇ ਪਾਲਿਆ। ਦਾਦੀ ਜਿਸ ਮਾਹੌਲ 'ਚ ਆਪ ਪਲੀ ਸੀ, ਉਹੀ ਮਾਹੌਲ ਉਹ ਉਹਨਾਂ 'ਤੇ ਲਾਗੂ ਕਰਦੀ ਰਹੀ। ਦਾਦੀ ਦੇ ਸਮੇਂ ਕੁੜੀਆਂ ਦੀ ਕੋਈ ਅਹਿਮੀਅਤ ਨਹੀਂ ਸੀ ਹੁੰਦੀ। ਪਤਾ ਨਹੀਂ ਉਹ ਆਪਣੇ ਨਾਲ ਹੋਏ ਧੱਕਿਆਂ ਨੂੰ ਹੁਣ ਕਿਉਂ ਦੁਹਰਾ ਰਹੀ ਸੀ। ਉਹਨੂੰ ਮੈਗੀ ਦੀ ਕੋਈ ਗੱਲ ਚੰਗੀ ਨਹੀਂ ਸੀ ਲੱਗਦੀ। ਦਾਦੀ ਦੀ ਇਸ ਬੇਲੋੜੀ ਦਖਲਅੰਦਾਜ਼ੀ ਕਾਰਨ ਮੈਗੀ ਨੇ ਬਰਥਡੇ ਪਾਰਟੀ ਘਰੋਂ ਬਾਹਰ ਰੱਖੀ ਸੀ, ਉਹ ਵੀ ਸਭ ਦੀ ਮਰਜ਼ੀ ਦੇ ਖਿਲਾਫ। ਪਰ ਨਵੀ ਉਸ ਨਾਲ ਸਹਿਮਤ ਸੀ। ਉਹਨੂੰ ਪਤਾ ਸੀ ਕਿ ਮੈਗੀ ਨੇ ਹੁਣ ਤੱਕ ਕਿੰਨਾ ਵਤਕਰਾ ਝੱਲਿਆ। ਅਜੇ ਹੁਣੇ ਉਹ ਮੈਗੀ ਨੂੰ ਫੋਨ ਕਰਕੇ ਹਟਿਆ ਸੀ। ਜੇ ਮੈਂ ਕੋਈ ਵੀ ਖੇਡ ਮੰਗਣੀ ਤਾਂ ਦਾਦੀ ਮਾਂ ਨੇ ਖੋਹ ਕੇ ਕਹਿਣਾ ਕਿ ਵੀਰੇ ਨੂੰ ਦੇ ਦੇ।
ਉਹਨੇ ਦੁੱਧ ਪੀਣ ਨੂੰ ਕਹਿਣਾ ਤਾਂ ਆਖਣਾ, ਕੁੜੀਆਂ ਨਹੀਂ ਪੀਂਦੀਆਂ ਹੁੰਦੀਆਂ ਦੁੱਧ। ਪੈਂਟ ਪਾ ਲੈਣੀ ਤਾਂ ਕਹਿਣਾ, ਇਹ ਕਿਉਂ ਪਾਈ ਆ? ਮੈਗੀ ਦੱਸਦੀ ਰਹੀ, ਸਲਵਾਰ ਕਮੀਜ਼ ਪਹਿਨਣੇ ਮੈਗੀ ਨੂੰ ਚੰਗੇ ਨਹੀਂ ਸੀ ਲੱਗਦੇ। ਜੇ ਮੈਗੀ ਨਾਲ ਕਿਸੇ ਗੋਰੀ ਕਾਲੀ ਕੁੜੀ ਨੇ ਖੇਡਣ ਆ ਜਾਣਾ ਤਾਂ ਵੀ ਘਰਦਿਆਂ ਨੇ ਮਨ੍ਹਾ ਕਰ ਦੇਣਾ ਤੇ ਕਹਿਣਾ ਕਿ ਗੋਰੇ ਕਾਲੇ ਚੰਗੇ ਨਹੀਂ ਹੁੰਦੇ। ਉਹ ਹੁਣ ਤੱਕ ਧੱਕੇਸ਼ਾਹੀ ਬਰਦਾਸ਼ਤ ਕਰਦੀ ਆਈ ਆ। ਨਵੀ ਦਿਲੋਂ ਤਾਂ ਮੈਗੀ ਦੇ ਨਾਲ ਸੀ, ਪਰ ਘਰਦਿਆਂ ਨੂੰ ਜ਼ਾਹਰ ਨਹੀਂ ਸੀ ਹੋਣ ਦੇਣਾ ਚਾਹੁੰਦਾ। ਕਦੇ-ਕਦੇ ਉਹ ਆਪਣੀ ਮਾਂ ਨਾਲ ਇਸ ਸੰਬੰਧੀ ਰੋਸ ਜ਼ਰੂਰ ਕਰਦਾ ਸੀ। ਮਾਂ ਤਾਂ ਵਿਚਾਰੀ ਆਪ ਬੇਵੱਸ ਸੀ, ਜੋ ਨੀਂਦ ਦੀਆਂ ਗੋਲੀਆਂ ਖਾ ਕੇ ਸੌਣ ਦਾ ਯਤਨ ਕਰਦੀ ਰਹਿੰਦੀ ਸੀ। ਮਾਂ ਤਾਂ ਵਿਚਾਰੀ ਆਪ ਬੇਵੱਸ ਸੀ, ਜੋ ਨੀਂਦ ਦੀਆਂ ਗੋਲੀਆਂ ਖਾ ਕੇ ਸੌਣ ਦਾ ਯਤਨ ਕਰਦੀ ਰਹਿੰਦੀ। ਦੂਜਾ ਦਿਨ ਚੜ੍ਹਿਆ। ਐਤਵਾਰ ਹੋਣ ਕਰਕੇ ਬਲਬੀਰ ਤੇ ਸਤਵੀਰ ਘਰ ਵਿੱਚ ਸੀ। ਮੈਗੀ ਬਿਨਾਂ ਤਾਂ ਘਰ ਸੁੰਨਾ ਸੀ। ਪੁੱਤ ਤਾਂ ਪਹਿਲਾਂ ਹੀ ਇੰਗਲੈਂਡ ਵਿੱਚ ਸੀ। ਮੈਗੀ ਦਾ ਖੁੱਲ੍ਹਾ ਕਮਰਾ ਭਾਂ-ਭਾਂ ਕਰ ਰਿਹਾ ਸੀ। ਬਲਬੀਰ ਨਸ਼ੇ ਦੀ ਤੋਟ ਕਾਰਨ ਫਰਿੱਜ 'ਚੋਂ ਜੂਸ ਲੱਭਦਾ ਫਿਰ ਰਿਹਾ ਸੀ। ਮੈਗੀ ਹੁੰਦੀ ਤਾਂ ਕਦੋਂ ਦਾ ਹਾਕਾਂ ਮਾਰ ਰਿਹਾ ਹੁੰਦਾ। ਬਲਵੰਤ ਕੌਰ ਹਜੇ ਕਮਰੇ 'ਚੋਂ ਥੱਲੇ ਨਹੀਂ ਸੀ ਉਤਰੀ। ਸਾਰੇ ਆਪਣੇ ਮਨ 'ਤੇ ਕੋਈ ਬੋਝ ਚੁੱਕੀ ਫਿਰ ਰਹੇ ਸੀ। ਘਰ 'ਚ ਬਣੀ ਤਿਕੋਣ ਇਸ ਬੇਚੈਨੀ ਦਾ ਕਾਰਨ ਸੀ। ਸਤਵੀਰ ਬੈਕਯਾਰਡ 'ਚ ਚਿੜੀਆਂ ਨੂੰ ਦਾਣੇ ਪਾ ਰਹੀ ਸੀ। ਕਾਟੋਆਂ ਇੱਧਰ-ਉੱਧਰ ਭੱਜੀਆਂ ਫਿਰ ਰਹੀਆਂ ਸੀ। ਬੈਕਯਾਰਡ 'ਚ ਰੌਣਕ ਸੀ। ਕੁਝ ਜਾਨਵਰ ਭੁੱਖੇ ਜਾਪਦੇ ਸਨ ਤੇ ਖਾਣ ਲਈ ਬਹੁਤ ਉਤਾਵਲੇ ਸਨ। ਕਈ ਅਜੇ ਵੀ ਫੈਂਸ 'ਤੇ ਇੱਧਰ-ਉੱਧਰ ਟਪੂਸੀਆਂ ਮਾਰ ਰਹੇ ਸੀ। ਚੈਰੀ ਟਰੀ ਨਾਲ ਲਟਕਦਾ ਆਲ੍ਹਣਾ ਖਾਲੀ ਪਿਆ ਸੀ। ਕਦੇ-ਕਦੇ ਇਸ ਵਿੱਚ ਨਿੱਕੇ-ਨਿੱਕੇ ਬੋਟ ਹੋਇਆ ਕਰਦੇ ਸੀ, ਜੋ ਖੰਭ ਨਿਕਲਦਿਆਂ ਸਾਰ ਉਡਾਰੀ ਮਾਰ ਗਏ। ਸਤਵੀਰ ਸੋਚਾਂ 'ਚ ਪੈ ਗਈ। ਕੀ ਕਾਇਦੇ ਕਾਨੂੰਨ ਤੇ ਬੰਦਸ਼ਾਂ ਸਿਰਫ਼ ਇਨਸਾਨਾਂ ਲਈ ਹੁੰਦੇ ਨੇ? ਪੰਛੀਆਂ ਤੇ ਬੋਟਾਂ ਦੇ ਜਦੋਂ ਖੰਭ ਨਿਕਲਣ ਤਾਂ ਉਹ ਵੀ ਤਾਂ ਉੱਡ ਹੀ ਜਾਂਦੇ ਨੇ। ਮੈਂ ਕਿਉਂ ਉਦਾਸ ਆਂ ਤੇ ਮੈਗੀ ਨੂੰ ਅਸੀਂ ਕੈਦ ਕਰਕੇ ਕਿਉਂ ਰੱਖਣਾ ਚਾਹੁੰਦੇ ਹਾਂ? ਉਹਦੇ ਮਨ ਤੋਂ ਸਾਰਾ ਬੋਝ ਲਹਿ ਗਿਆ। ਉਹ ਹੌਸਲੇ ਨਾਲ ਅੰਦਰ ਗਈ, ਸਾਰੇ ਘਰ ਦਾ ਜਾਇਜ਼ਾ ਲਿਆ। ਸਾਰਾ ਕੁਝ ਪਹਿਲਾਂ ਵਰਗਾ ਸੀ। ਪਰ ਹੁਣ ਉਹ ਪਹਿਲਾਂ ਵਰਗੀ ਨਹੀਂ ਸੀ। ਉਹ ਸਿੱਧੀ ਬੈੱਡਰੂਮ 'ਚ ਗਈ, ਨਿਮੋਝੂਣੇ ਜਿਹੇ ਹੋਏ ਪਤੀ ਨੂੰ ਬੋਲੀ, ਇਉਂ ਬੈਠ ਕੇ ਤਾਂ ਨਹੀਂ ਸਰਨਾ, ਬੱਚੇ ਹੁਣ ਬਾਲਗ ਹੋ ਗਏ, ਕਿੰਨਾ ਕੁ ਚਿਰ ਪਿੰਜਰੇ 'ਚ ਪਾ ਕੇ ਰੱਖਾਂਗੇ? ਹੁਣ ਬੱਚਿਆਂ ਨੂੰ ਨਹੀਂ, ਆਪਾਂ ਨੂੰ ਬਦਲਣਾ ਚਾਹੀਦਾ। ਉਹਨਾਂ ਨੂੰ ਵੀ ਸੁਣਨਾ ਚਾਹੀਦਾ। ਜੇ ਉਹ ਘਰੋਂ ਭੱਜ ਕੇ ਆਪਣੀ ਮਰਜ਼ੀ ਦਾ ਜੀਣਾ ਚਾਹੁਣ ਤਾਂ ਆਪਾਂ ਕੀ ਕਰ ਲਾਂਗੇ? ਉੱਠੋ, ਨਹਾਓ ਧੋਓ, ਹਾਲਾਤ ਨੂੰ ਫੇਸ ਕਰੋ। ਬੱਚਿਆਂ ਨੂੰ ਜੀਣ ਦਿਓ ਤੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਨਹੀਂ ਤਾਂ ਟੱਬਰ ਗਵਾ ਬੈਠੋਗੇ। ਸਤਵੀਰ ਨੇ ਬਲਬੀਰ ਨੂੰ ਬੈੱਡ ਤੋਂ ਉਠਾਉਣ ਲਈ ਆਪਣਾ ਹੱਥ ਅੱਗੇ ਕੀਤਾ ਤੇ ਉਸ ਨੇ ਵੀ ਹੱਥ ਫੜ ਲਿਆ। ਬਲਬੀਰ ਨੂੰ ਸਮਝ ਆ ਚੁੱਕਿਆ ਸੀ ਕਿ ਉਹ ਕੁਝ ਨਹੀਂ ਕਰ ਸਕਦਾ। ਸਤਬੀਰ ਅਜੇ ਵੀ ਬੋਲ ਰਹੀ ਸੀ, ਜਦੋਂ ਮੈਗੀ ਘਰ ਆਈ ਤਾਂ ਉਸ ਨੂੰ ਕੁਝ ਨਾ ਕਿਹੋ। ਮੈਂ ਕੇਕ ਆਰਡਰ ਕਰ ਦਿੰਨੀ ਆਂ, ਅੱਜ ਆਪਾਂ ਉਹਦੇ ਜਨਮ ਦਿਨ ਦਾ ਕੇਕ ਕੱਟ ਲਵਾਂਗੇ। ਮੈਂ ਉਸ ਨੂੰ ਗਿਫਟ ਵੀ ਦੇਣਾ। ਉਹਨੇ ਪਰਸ 'ਚੋਂ ਕੱਢ ਕੇ ਲਿਆਂਦਾ ਪੰਡੋਰਾ ਬਲਬੀਰ ਦੇ ਅੱਗੇ ਕਰ ਦਿੱਤਾ।
ਬਲਬੀਰ ਨੇ ਇਸ ਨਿਵੇਕਲੇ ਜਿਹੇ ਕੰਗਣ ਨੂੰ ਦੇਖਿਆ, ਕਈ ਲੜੀਆਂ ਲਮਕ ਰਹੀਆਂ ਸੀ। ਕਈ ਲੜੀਆਂ 'ਤੇ ਦਿਲ ਦੀ ਸ਼ਕਲ ਵਾਲੇ ਚਾਰਮ ਸਨ, ਜਿਨ੍ਹਾਂ 'ਚੋਂ ਇੱਕ 'ਤੇ ਲਵ you dad ਲਿਖਿਆ ਹੋਇਆ ਸੀ। ਇਹ ਸਾਰੇ ਚਾਰਮ ਮੈਗੀ ਦੀ ਪਸੰਦ ਦੇ ਸਨ, ਜੋ ਉਹਨੇ ਆਪ ਚੁਣੇ ਸੀ। ਇਹਦੀ ਸਾਰੀ ਕੀਮਤ ਸਤਬੀਰ ਨੇ ਆਪਣੀ ਓਵਰਟਾਈਮ ਮਨੀ 'ਚੋਂ ਪੇ ਕੀਤੀ ਸੀ। ਬਲਬੀਰ ਇਸ ਕੰਗਣ ਨੂੰ ਧਿਆਨ ਨਾਲ ਦੇਖਦਾ ਰਿਹਾ। ਦੁਪਹਿਰ ਵਕਤ ਮੈਗੀ ਖੁਦ ਘਰ ਆ ਗਈ। ਉਦੋਂ ਤੱਕ ਸਭ ਨੇ ਆਪਣੇ ਆਪ ਨੂੰ ਸਥਿਤੀ ਅਨੁਸਾਰ ਢਾਲ ਲਿਆ ਸੀ। ਕਿਸੇ ਨੇ ਉਹਨੂੰ ਕੁਝ ਨਾ ਕਿਹਾ ਤੇ ਨਾ ਹੀ ਬਾਹਰ ਰਾਤ ਰਹਿਣ ਬਾਰੇ ਕੋਈ ਸਵਾਲ ਕੀਤੇ। ਬਲਬੀਰ ਬੀਬੀ ਦੇ ਗੋਡੇ ਮੁੱਢ ਬੈਠ ਕੇ ਸਮਝਾਉਂਦਾ ਰਿਹਾ ਕਿ ਬੱਚਿਆਂ ਦੀ ਆਪਣੀ ਜ਼ਿੰਦਗੀ ਆ, ਹੁਣ ਉਹ ਬਾਲਗ ਹੋ ਚੁੱਕੇ ਨੇ। ਉਹਨੇ ਵੀ ਇਹੀ ਕਿਹਾ ਕਿ ਜਦੋਂ ਆਪਾਂ ਕੁਝ ਕਰ ਹੀ ਨਹੀਂ ਸਕਦੇ, ਫਿਰ ਤੜਫਣਾ ਵੀ ਕਾਹਦੇ ਲਈ ਆ? ਜੇ ਆਪਾਂ ਧੱਕਾ ਕਰਾਂਗੇ, ਉਹ ਘਰ ਛੱਡ ਕੇ ਦੌੜ ਜਾਣਗੇ। ਆਪਾਂ ਕਿਹੜਾ ਇੱਥੇ ਸਦਾ ਬੈਠੇ ਰਹਿਣਾ? ਮਰਜ਼ੀ ਤਾਂ ਫਿਰ ਵੀ ਉਹਨਾਂ ਦੀ ਕਰਨੀ ਆ। ਹੁਣ ਤੂੰ ਵੀ ਕੁਝ ਨਾ ਕਹੀਂ। ਭਾਈ ਤਿੰਨ ਕਰੋ ਜਾਂ ਤੇਰਾਂ ਕਰੋ, ਮੈਨੂੰ ਕੀ, ਮੈਂ ਕੀ ਲੈਣਾ? ਬਲਵੰਤ ਕੌਰ ਮਾਲਾ ਪਾਸੇ ਰੱਖ ਕੇ ਚੁੱਪ ਕਰ ਗਈ, ਜਿਵੇਂ ਉਹਨੇ ਹਾਰ ਮੰਨ ਲਈ ਹੋਵੇ। ਘਰ ਅੰਦਰ ਉੱਠਿਆ ਜਵਾਰ ਭਾਟਾ ਸ਼ਾਂਤ ਹੋ ਗਿਆ। ਸ਼ਾਮ ਤੱਕ ਬਲਬੀਰ ਆਪ ਜਾ ਕੇ ਬਾਸਕਨ ਰੋਬਿਨ ਤੋਂ ਮੈਗੀ ਦੀ ਮਨਪਸੰਦ ਦਾ ਆਈਸਕ੍ਰੀਮ, ਕੁਕੀ ਤੇ ਮੈਂਗੋ ਫਲੇਵਰ ਵਾਲਾ ਕੇਕ ਚੁੱਕ ਲਿਆਇਆ। ਘਰ 'ਚ ਪਕਾਨੇ ਤੇ ਰਿਬਨ ਬੰਨ੍ਹ ਦਿੱਤੇ ਗਏ। ਮੈਗੀ ਨੂੰ ਕਿਹਾ ਗਿਆ ਕਿ ਜਿਸ ਨੂੰ ਵੀ ਉਹਨੇ ਬੁਲਾਉਣਾ ਬੁਲਾ ਲਵੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਮੈਗੀ ਦਾਦੀ ਨੂੰ ਜੱਫੀ ਪਾ ਕੇ ਮਿਲੀ ਵੀ ਤੇ ਹੁਣ ਉਹਦਾ ਵੀ ਗੁੱਸਾ ਲਹਿ ਗਿਆ ਸੀ। ਬਲਵੰਤ ਕੌਰ ਚਾਂਦੀ ਦੇ ਝਬੂਲਿਆਂ ਵਾਲੇ ਕੰਗਣ ਨੂੰ ਨਿੱਝ ਲਾ ਕੇ ਵੇਖ ਰਹੀ ਸੀ ਤੇ ਬੋਲੀ, ਕੋਈ ਸੋਨੇ ਦੀ ਚੀਜ਼ ਬਣਾ ਦਿੰਦੇ, ਮੈਂ ਵੀ ਆਪਣੀ ਪਿਲਸਣ 'ਚੋਂ ਕੋਈ ਹਿੱਸਾ ਪਾ ਦਿੰਦੀ। ਜਦੋਂ ਬਲਵੰਤ ਕੌਰ ਖੁਸ਼ ਹੁੰਦੀ ਸੀ ਜਦੋਂ ਬਲਵੰਤ ਕੌਰ ਖੁਸ਼ ਹੁੰਦੀ ਤਾਂ ਨਿਆਣੇ ਨੂੰ ਪੈਨਸ਼ਨ 'ਚੋਂ ਪੈਸੇ ਵੀ ਦੇ ਦਿੰਦੀ ਤੇ ਕੋਈ ਚੀਜ਼ ਵੀ ਲੈ ਦਿੰਦੀ। ਹੁਣ ਵੀ ਉਹ ਮੈਗੀ ਨੂੰ ਦੇਣ ਲਈ ਸੌ ਡਾਲਰ ਕੱਢੀ ਬੈਠੀ ਸੀ। ਬੀਬੀ, ਸੋਨਾ ਇੱਥੇ ਵਾਲੇ ਜਵਾਕ ਕਿੱਥੇ ਪਹਿਨਦੇ ਨੇ, ਬਲਬੀਰ ਨੇ ਕਿਹਾ। ਅੱਗੋਂ ਬਲਵੰਤ ਕੌਰ ਕੁਝ ਨਾ ਬੋਲੀ। ਹੁਣ ਬਲਬੀਰ ਇਸ ਪੰਡੋਰੇ ਨੂੰ ਫੜੀ ਵੇਖ ਰਿਹਾ ਸੀ। ਐਦੋਂ ਵੱਡਾ ਗਹਿਣਾ ਭਲਾ ਹੋਰ ਕੀ ਹੋਊ, ਧੀ ਵੱਲ ਝਾਕ ਕੇ ਉਹਨੇ ਸੋਚਿਆ। ਬਲਵੀਰ ਤੇ ਸਤਵੀਰ ਨੇ ਮੈਗੀ ਨੂੰ ਬੁੱਕਲ 'ਚ ਲੈ ਕੇ ਹੈਪੀ ਬਰਥਡੇ ਕਿਹਾ ਤੇ ਉਹਨੇ ਵੀ ਝੱਟ ਸੈਲਫੀ ਖਿੱਚ ਕੇ ਆਪਣੇ ਭਰਾ ਨਵੀਂ ਨੂੰ ਭੇਜ ਦਿੱਤੀ। ਕੇਕ ਕੱਟਿਆ ਗਿਆ। ਮੈਗੀ ਨੇ ਆਪਣੇ ਵੀਹਵੇਂ ਜਨਮ ਦਿਨ ਦੀਆਂ ਮੋਮਬੱਤੀਆਂ ਨੂੰ ਫੂਕ ਮਾਰੀ। ਦਾਦੀ ਨੇ ਹੀ ਸਭ ਤੋਂ ਪਹਿਲਾਂ ਸ਼ਗਨ ਦੇ ਕੇ ਕੇਕ ਪਾਇਆ। ਫਿਰ ਸਤਬੀਰ ਤੇ ਬਲਵੀਰ ਨੇ ਮੈਗੀ ਨੂੰ ਪੰਡੋਰਾ ਪਹਿਨਾ ਦਿੱਤਾ। ਸਤਬੀਰ ਨੇ ਬੈਕਯਾਰਡ ਵੱਲ ਖੁੱਲ੍ਹਦੇ ਸਲਾਈਡਿੰਗ ਡੋਰ ਦੇ ਸ਼ੀਸ਼ਿਆਂ ਰਾਹੀਂ ਬਾਹਰ ਤੱਕਿਆ। ਪੰਛੀਆਂ ਦੀਆਂ ਡਾਰਾਂ ਖੁੱਲ੍ਹੇ ਅਸਮਾਨ ਵਿੱਚ ਉੱਡ ਰਹੀਆਂ ਸਨ। ਦੂਰ ਕਿਤੇ ਧਰਤ ਆਕਾਸ਼ ਆਪਸ 'ਚ ਮਿਲ ਰਹੇ ਸਨ। ਚੈਰੀ ਦੇ ਦਰੱਖਤ ਨਾਲ ਲਟਕਦਾ ਆਲ੍ਹਣਾ ਹਵਾ ਨਾਲ ਝੁੰਮ ਰਿਹਾ ਸੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।